ਵੀ ਸਵੇਰੇ ਉੱਠਦੇ ਸਾਰ ਐਨਰਜੀ ਨਹੀਂ ਰਹਿੰਦੀ, ਸਰੀਰ 'ਚ ਐਨਰਜੀ ਨਹੀਂ ਹੈਗੀ। ਉਹਨਾਂ ਬੰਦਿਆਂ ਨੇ ਕੀ ਕਰਨਾ ਵਾ, ਚਮਚਾ ਜੀ, ਚਮਚੇ ਦਾ ਮਗਰਲਾ ਜੀ।
ਇਹ ਪੁੱਠਾ ਪੁੱਠਾ ਹੀ ਫੜ ਲਿਆ ਤੁਸੀਂ।
ਆਹ ਦੇਖੋ ਤੁਸੀਂ ਪੁੱਠੇ ਬੰਦੇ ਨੂੰ ਸਿੱਧਾ ਕਰੋ ਜੀ। ਆਹ ਇੰਨਾ ਕੁ ਤੁਸੀਂ ਲੈ ਲਈ। ਇੱਕ ਹੋਰ ਚਲੋ ਤੁਹਾਨੂੰ ਗੱਲ ਦੱਸ ਦਿੰਦੇ, ਜਿਨ੍ਹਾਂ ਲੋਕਾਂ ਨੂੰ ਫੇਰ ਵੀ ਲੱਗਦਾ ਵੀ ਨਹੀਂ ਜੀ ਸਾਨੂੰ ਤਾਂ ਖਾਧਾ ਪੀਤਾ ਪਚਦਾ ਨਹੀਂ, ਐਨਰਜੀ ਡਾਊਨ ਰਹਿੰਦੀ ਹੈ, ਇੱਕ ਚੁਟਕੀ ਰੋਟੀ ਖਾਣ ਤੋਂ ਬਾਅਦ ਜੀਭ 'ਤੇ ਰੱਖ ਕੇ ਉਹਨੂੰ ਚੂਸ ਚੂਸ ਕੇ ਪੀਓ। ਇਹਦੀ ਵਾਰੀ ਹਜੇ ਨਹੀਂ ਹੈਗੀ, ਜਿਹੜੇ ਲੋਕ ਠੀਕ ਨੇ ਉਹ ਇਹਦੇ ਚੱਕਰ 'ਚ ਨਾ ਪਓ। ਤੁਸੀਂ ਸਿਰਫ ਇਹਦਾ 25 ਦਿਨ ਇੱਕ ਇੱਕ ਚਮਚਾ ਖਾਣਾ ਸ਼ੁਰੂ ਕਰੋ। 25ਵੇਂ ਦਿਨ ਕੀ ਰਿਸਪੌਂਸ ਆਉਂਦਾ ਤੁਸੀਂ ਕਮੈਂਟ ਕਰਕੇ ਆਪੇ ਚੈੱਕ ਕਰ ਲਿਓ ਜੀ। ਕਹਿੰਦੇ ਸਾਨੂੰ ਜੀ ਰੋਟੀ ਪਚਦੀ ਨਹੀਂ, ਰੋਟੀ ਖਾ ਲਈ ਉਦੋਂ ਬਾਅਦ ਇੱਥੇ ਭਾਰੀਪਨ ਆ ਗਿਆ, ਟੱਟੀ ਨਹੀਂ ਆਉਂਦੀ, ਅਸੀਂ ਜਾਣਾ ਬਾਥਰੂਮ, ਲੱਗਦਾ ਵੀ ਹਾਂ ਪ੍ਰੈਸ਼ਰ ਆ ਗਿਆ, ਜਾਂਦੇ ਹਾਂ ਜਾ ਕੇ ਆਉਂਦਾ ਹੀ ਕੁਛ ਨਹੀਂ। ਕਈ ਲੋਕ ਇਸ ਤਰ੍ਹਾਂ ਦੇ ਵੀ ਹੈਗੇ ਜਿਨ੍ਹਾਂ ਨੂੰ ਇਕੱਲੀ ਜਿਵੇਂ ਚੂਹੇ ਦੀਆਂ ਆਪਾਂ ਕਹਿ ਦਿੰਦੇ ਪੋਟੀ ਹੁੰਦੀ ਹੈ, ਉਸ ਦੀਆਂ ਮੀਂਗਣਾਂ ਵਰਗੀ ਪੋਟੀ ਆਉਂਦੀ ਹੈ, ਉਹਨਾਂ ਲੋਕਾਂ ਵਾਸਤੇ ਦੀ ਬੈਸਟ ਹੈ।
ਮੈਂ ਚਟਨੀ ਤਾਂ ਸੁਣੀ ਹੈ ਪਰ ਅਮੀਰਾਂ ਦੀ ਚਟਨੀ ਨਹੀਂ ਸੁਣੀ, ਗਰੀਬਾਂ ਦੀ ਚਟਨੀ ਤਾਂ ਬੜੀ ਸੁਣੀ ਹੈ। ਇਹਦੇ ਪਿੱਛੇ ਕੀ ਅਰਥ ਨੇ, ਕੀ ਲੌਜੀਕ ਹੈ?
ਤੁਸੀਂ ਚਟਨੀ ਨਾਲ ਰੋਟੀ ਖਾਣੀ ਸ਼ੁਰੂ ਕਰੋ ਤੇ ਜਿੰਨੇ ਹਸਪਤਾਲ ਨੇ, ਜਿੰਨੇ ਹਕੀਮ ਨੇ, ਜਿੰਨੇ vaid ਨੇ, ਇਹਨਾਂ ਲੋਕਾਂ ਦੀ ਤੁਹਾਨੂੰ ਲੋੜ ਨਹੀਂ ਪੈਣੀ। ਖਾਂਦੀ ਚਟਨੀ ਨਾਲ ਰੋਟੀ ਨੇ ਤੁਸੀਂ ਓਨਾ ਕੰਮ ਨਹੀਂ ਕਰ ਸਕਦੇ। ਦਾਲ ਸਬਜ਼ੀਆਂ, ਮੱਕੀ ਦੀ ਰੋਟੀ, ਇਹ ਲਟਰਮ ਪਟਰਮ ਜੋ ਮਰਜ਼ੀ ਖਾਈ ਚੱਲੋ, ਤੁਹਾਡੇ ਤੋਂ ਓਨਾ ਕੰਮ ਨਹੀਂ ਹੋਣਾ ਜਿੰਨਾ ਉਹ ਬੰਦਾ ਕਰੀ ਜਾਂਦਾ।
ਮਤਲਬ ਚਟਨੀ ਖਾ ਕੇ
ਉਹ ਚਟਨੀ ਖਾ ਕੇ ਕਰੀ ਜਾਂਦਾ। ਇਹਨਾਂ ਦੇ ਅੰਦਰ ਇਸ ਤਰ੍ਹਾਂ ਦੇ ਤੱਤ ਨੇ ਨਹੀਂ, ਤੁਸੀਂ ਯਕੀਨ ਨਹੀਂ ਕਰ ਸਕਦੇ, ਜਿਹਦਾ ਫੈਟੀ ਲੀਵਰ ਹੈ ਨਹੀਂ, ਇਹ ਉਹਨੂੰ ਵੀ ਠੀਕ ਕਰ ਸਕਦਾ। ਜਿਹੜੇ ਬੰਦੇ ਨੂੰ ਫਰਜ਼ ਕਰ ਲਓ ਜੀ ਸਾਰਾ ਦਿਨ ਥਕਾਵਟ ਥਕਾਵਟ ਰਹਿੰਦੀ ਆ, ਉਹਨੂੰ ਵੀ ਠੀਕ ਕਰ ਸਕਦਾ। ਹੁਣ ਕਈ ਬੰਦੇ ਕਹਿੰਦੇ ਜੀ ਸਾਡੀ ਗੁੱਲੀ 'ਚ ਜਾਨ ਨਹੀਂ ਆਉਂਦੀ, ਇਹ ਉਹਨੂੰ ਵੀ ਠੀਕ ਕਰ ਸਕਦਾ। ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਕਦੇ ਸਾਰੀ ਉਮਰ ਡਾਕਟਰ ਹਕੀਮਾਂ ਦੀ ਲੋੜ ਹੀ ਨਾ ਪਵੇ, ਤੰਦਰੁਸਤੀ ਇੰਨੇ ਰਹੀਏ, ਤਾਂ ਆ ਲਓ ਜੀ, ਆਹ ਚਮਚਾ ਭਰ ਲਿਆ ਜੀ।
ਠੀਕ ਹੈ।
ਦੁਪਹਿਰੇ ਜਿਹੜੀ ਰੋਟੀ ਖਾਣੀ ਹੈ, ਸ਼ਾਮ ਨੂੰ ਜਿਹੜੀ ਰੋਟੀ ਖਾਣੀ ਹੈ, ਅੱਜ ਦੇ ਸਮੇਂ 'ਚ ਅਮੀਰ ਉਹ ਆ ਜਿਹੜਾ ਰੋਟੀ ਦੇ ਨਾਲ ਚਟਨੀ ਖਾ ਰਿਹਾ।
ਅੱਛਾ, ਇੱਕ ਚਟਨੀ ਨਾਲ ਰੋਟੀ ਖਾਣੀ ਤੇ ਇੱਕ ਰੋਟੀ ਨਾਲ ਚਟਨੀ ਖਾਣ 'ਚ ਬੜਾ ਫਰਕ ਹੈ। ਤੁਸੀਂ ਇਹ ਕਹਿਣਾ ਚਾਹੁੰਦੇ ਹੋ? ਇਸ ਤਰ੍ਹਾਂ ਦਾ ਚਟਨੀ 'ਚ ਕੀ ਚੀਜ਼ ਹੈ ਯੋਧਾ ਜੀ?
ਤੁਸੀਂ ਪਿਆਜ਼ ਹੀ ਤੁਹਾਡੇ ਘਰੇ, ਆਪਣੀ ਰਸੋਈ 'ਚ, ਮੇਰੀ ਰਸੋਈ 'ਚ ਵੀ ਪਿਆਜ਼ ਹੈਗਾ, ਤੁਹਾਡੀ ਰਸੋਈ 'ਚ ਵੀ ਪਿਆਜ਼ ਹੈਗਾ, ਅਦਰਕ ਹੈਗਾ ਜੀ, ਬਿਲਕੁਲ ਠੀਕ ਹੈ, ਲਸਣ ਵੀ ਹੋਊਗਾ ਜੀ, ਬਹੁਤ ਵਧੀਆ।
ਜੀ ਬਿਲਕੁਲ ਜੀ।
ਨੂਣ ਕਿਹੜਾ ਵਰਤਦੇ ਹੋ?
ਨੂਨ ਤਾਂ ਨਾਰਮਲ
ਨੋਰਮਲ ਨੂਣ ਨਹੀਂ ਵਰਤਣਾ, ਤੁਸੀਂ ਵਰਤਣਾ ਜੀ ਪਾਕਿਸਤਾਨੀ ਨੂਣ ਹੁੰਦਾ ਜੀ।
ਇਹ ਚਟਨੀ ਜਿਹੜੀ ਤੁਸੀਂ ਹੈਗੀ ਹੈ ਵੀ ਸਰੀਰ ਨੂੰ ਅਮੀਰ ਰੱਖਣ ਵਾਲੀ ਆ, ਅਮੀਰਾਂ ਵਾਲੀ ਜਿਹੜੀ ਚਟਨੀ ਹੈ, ਇਹ ਬਣਾਉਣੀ ਕਿਵੇਂ ਹੈ?
ਬੜਾ ਸੌਖਾ ਜਿਹਾ ਦੇਖੋ ਜੀ ਤਰੀਕਾ।
ਠੀਕ ਹੈ ਜੀ। ਇਹਦੀ ਆਪਾਂ ਚਟਣੀ ਕੁੱਟਣੀ ਆ।
ਇਸ ਚਟਨੀ ਦਾ ਫਾਇਦਾ ਕੀ ਕੀ ਹੋਣ ਵਾਲਾ ਹੈ?
ਸਰ 25 ਦਿਨ ਦਾ ਚੈਲੰਜ ਹੈ ਜੀ। 25 ਦਿਨ ਬਾਅਦ ਜਿਹੜੇ ਬੰਦੇ ਨੂੰ ਫੈਟੀ ਲੀਵਰ ਦੀ ਪ੍ਰੋਬਲਮ ਹੋਵੇ, ਅੱਜ ਆਪਦਾ ਫੈਟੀ ਲੀਵਰ ਚੈੱਕ ਕਰੋ, ਆਪਦਾ ਲੀਵਰ ਚੈੱਕ ਕਰੋ ਤੇ ਤੁਹਾਨੂੰ ਪਤਾ ਲੱਗ ਜੂਗਾ ਜੀ। ਦੂਸਰੀ ਗੱਲ, ਜਿਨ੍ਹਾਂ ਲੋਕਾਂ ਨੂੰ ਗੁੱਲੀ ਦੇ ਅੰਦਰ ਦਿੱਕਤ ਆ ਨਾ ਜੀ, ਲੋਕ ਕਹਿੰਦੇ ਸਾਡੀ ਗੁੱਲੀ 'ਚ ਤਣਾਅ ਨਹੀਂ ਆਉਂਦਾ, ਉਹ ਲੋਕ 25 ਦਿਨ ਇਹਨੂੰ ਖਾਣ, 25ਵੇਂ ਦਿਨ ਫਿਰ ਕਮੈਂਟ ਕਰਕੇ ਦੱਸਣ ਵੀ ਕੀ ਚੀਜ਼ ਹੈ ਜੀ।
ਕੋਈ ਵੇਲਾ ਹੁੰਦਾ ਸੀ ਜਦੋਂ ਗਰੀਬ ਚਟਨੀ ਨਾਲ ਰੋਟੀ ਖਾਂਦੇ ਸੀ, ਪਰ ਅੱਜ ਤੁਹਾਨੂੰ ਅਮੀਰਾਂ ਵਾਲੀ ਚਟਨੀ ਅਸੀਂ ਖਵਾਵਾਂਗੇ ਔਰ ਉਹਦੇ ਫਾਇਦੇ ਜੇਕਰ ਤੁਸੀਂ ਸੁਣ ਲਓਗੇ ਤਾਂ ਹੈਰਾਨ ਰਹਿ ਜਾਓਗੇ। ਸਤਿ ਸ਼੍ਰੀ ਅਕਾਲ ਜੀ, haqeeqat TV punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਮੇਰੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਹੜੇ ਕਿ ਅਮੀਰਾਂ ਵਾਲੀ ਚਟਨੀ ਅੱਜ ਤੁਹਾਨੂੰ ਖਵਾਉਣਗੇ, ਦੱਸਣਗੇ ਕਿ ਕਿਵੇਂ ਇਹ ਚਟਨੀ ਖਾ ਕੇ ਅਸੀਂ ਸਰੀਰਕ ਤੌਰ ਤੇ ਅਮੀਰ ਬਣ ਸਕਦੇ ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹ ਗੱਲ ਵੀਡੀਓ ਰਾਹੀਂ ਕਹਿਣਾ ਚਾਹੁੰਦਾ, ਹਕੀਕਤ ਟੀਵੀ ਔਰ ਜਿਹੜੇ ਲੋਕ ਇਸ ਚੀਜ਼ ਨੂੰ ਦੇਖ ਰਹੇ ਨੇ, ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਬਹੁਤ ਵੱਡਾ ਪਰਿਵਾਰ ਆ ਔਰ ਬਹੁਤ ਦਿਲੋਂ ਸ਼ੁਕਰੀਆ ਦਾ ਸਾਰੇ ਪਰਿਵਾਰ ਦਾ, ਖਾਸ ਕਰਕੇ ਫਾਰੂਕੀ ਸਰ ਤੁਹਾਡਾ, ਤੁਸੀਂ ਵੀ ਟਾਈਮ ਕੱਢ ਕੇ ਆਉਂਦੇ ਹੋ ਤੇ ਇਸ ਤਰ੍ਹਾਂ ਹੀ ਇਹਨਾਂ ਵੀਡੀਓਜ਼ ਦੇ ਉੱਤੇ ਜਿਹੜਾ ਤੁਸੀਂ ਪਿਆਰ ਦਿੰਦੇ ਹੋ ਔਰ ਸਾਡੇ ਨੁਕਤਿਆਂ 'ਤੇ ਯਕੀਨ ਕਰਦੇ ਹੋ, ਠੀਕ ਹੋ ਰਹੇ ਹੋ, ਤੰਦਰੁਸਤ ਹੋ ਰਹੇ ਹੋ, ਸਾਨੂੰ ਫੀਡਬੈਕ ਦਿੰਦੇ ਹੋ, ਇਹ ਤੋਂ ਵੱਧ ਖੁਸ਼ੀ ਮੈਂ ਕਹਿੰਦਾ ਜੀ ਰੋਜ਼ ਰਾਤ ਨੂੰ ਆਨੰਦ ਨਾਲ ਸੌਂਈਦਾ ਵੀ ਬਹੁਤ ਸੋਹਣਾ ਕੰਮ ਕਰ ਰਹੇ ਜ਼ਿੰਦਗੀ 'ਚ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਇੱਕ ਤਾਂ ਚਟਨੀ ਗਰੀਬਾਂ ਦੀ ਚਟਨੀ, ਅਗਲਾ ਕਹਿੰਦਾ ਯਾਰ ਗਰੀਬ ਨੇ ਜਿਹੜੇ ਕਿਸੇ ਵੇਲੇ ਚਟਨੀ ਨਾਲ ਰੋਟੀ ਖਾ ਕੇ ਸੌ ਜਾਂਦੇ ਨੇ, ਪਰ ਤੁਸੀਂ ਕਹਿ ਰਹੇ ਹੋ ਕਿ ਇਹ ਚਟਨੀ ਤੁਹਾਨੂੰ ਸਰੀਰਕ ਤੌਰ ਤੇ ਅਮੀਰ ਬਣਾ ਦੇਗੀ, ਇਹ ਅਮੀਰਾਂ ਦੀ ਚਟਨੀ ਹੈ। ਮੈਂ ਚਟਨੀ ਤਾਂ ਸੁਣੀ ਹੈ ਪਰ ਅਮੀਰਾਂ ਦੀ ਚਟਨੀ ਨਹੀਂ ਸੁਣੀ, ਗਰੀਬਾਂ ਦੀ ਚਟਨੀ ਤਾਂ ਬੜੀ ਸੁਣੀ ਹੈ। ਇਹਦੇ ਪਿੱਛੇ ਕੀ ਅਰਥ ਨੇ, ਕੀ ਲੌਜਿਕ ਹੈ?
ਤੁਸੀਂ ਸਿਰਫ ਇੱਕ ਗੱਲ ਸੋਚਣੀ ਹੈ ਜੀ, ਇੱਕ ਗੱਲ ਦਾ ਆਪਾਂ ਛੋਟੀ ਜਿਹੀ ਗੱਲ ਦਾ ਜ਼ਿਕਰ ਕਰਨਾ ਵਾ। ਫਰਜ਼ ਕਰ ਲਓ ਇੱਕ ਬੰਦੇ ਨੂੰ ਬੁਖਾਰ ਚੜ੍ਹ ਗਈ, ਤਾਪ ਚੜ੍ਹਿਆ ਹੋਇਆ, ਬਹੁਤ ਜ਼ਿਆਦਾ ਤਾਪ ਚੜ੍ਹਿਆ ਹੋਇਆ, ਉਹ ਬੰਦਾ ਬੈਠਾ ਬਿਸਤਰੇ 'ਤੇ। ਹੁਣ ਤੁਸੀਂ ਉਹ ਬੰਦੇ ਨੂੰ ਕਹੋ ਤੇਰਾ USA ਦਾ ਵੀਜ਼ਾ ਲਵਾ ਦਈਏ, ਉਹ ਬੰਦਾ ਕਹੂਗਾ ਭਰਾਵਾ ਸਰੀਰ ਉੱਠਦਾ ਨਹੀਂ, ਤੂੰ ਕਹੀ ਜਾਂਦਾ USA। ਉਹਨੂੰ ਤੁਸੀਂ ਕਹੋ ਨਿਊਯਾਰਕ 'ਚ ਬਹੁਤ ਸੋਹਣੇ ਨਜ਼ਾਰੇ ਨੇ ਦੇਖਣ ਵਾਲੇ, ਤੂੰ ਚੱਲਣਾ। ਉਹ ਭਰਾ ਸਰੀਰ ਹੀ ਨਹੀਂ ਸਾਥ ਦਿੰਦਾ। ਇਸ ਲਈ ਸਾਡੇ ਬਜ਼ੁਰਗ ਕਹਿੰਦੇ ਸੀ ਸਰੀਰ ਸਭ ਤੋਂ ਅਮੀਰੀਅਤ ਆ ਜੇ ਤੁਹਾਡਾ ਸਰੀਰ ਸੈੱਟ ਆ। ਭਲਵਾਨਾਂ ਲਈ ਸਰੀਰ ਤੋਂ ਉੱਤੇ ਕੁਛ ਨਹੀਂ, ਜਿਨ੍ਹਾਂ ਲੋਕਾਂ ਨੇ ਤਪੱਸਿਆ ਕੀਤੀ ਉਹਨਾਂ ਲਈ ਸਰੀਰ ਤੋਂ ਉੱਤੇ ਕੁਛ ਨਹੀਂ। ਸਰੀਰ ਇੱਕ ਸਾਧਨ ਰਿਹਾ ਆਪਦੀ ਜ਼ਿੰਦਗੀ ਨੂੰ ਮਾਣਨ ਦਾ, ਜ਼ਿੰਦਗੀ ਨੂੰ ਜਿਉਣ ਦਾ। ਹੁਣ ਦਿੱਕਤ ਇਹ ਆ ਗਈ, ਅਸੀਂ ਵੀ ਹੌਲੀ ਹੌਲੀ ਸਿੱਖਦੇ ਹਾਂ, ਸਾਰੀ ਜ਼ਿੰਦਗੀ ਆਪਾਂ ਸਿੱਖਦੇ ਰਹਿਣਾ। ਜਦੋਂ ਤਾਂ ਵੀ ਸੁਣਦੇ ਸੀ ਨਾ ਵੀ ਓ ਹੋ ਹੋ ਬੜੇ ਹਾਲਾਤ ਮਾੜੇ ਨੇ ਜੀ, ਚਟਨੀ ਨਾਲ ਰੋਟੀ ਖਾਣੀ ਪੈਂਦੀ ਉਹਨਾਂ ਨੂੰ, ਤਾਂ ਇਹਦਾ ਮਤਲਬ ਅਸੀਂ ਅਰਥ ਕੱਢਦੇ ਸੀ ਉਹ ਬੰਦੇ ਗਰੀਬ ਨੇ। ਪਰ ਸਾਡੇ ਬਜ਼ੁਰਗ ਸਾਨੂੰ ਦੱਸਦੇ ਆ ਅੱਜ ਦੇ ਸਮੇਂ 'ਚ ਅਮੀਰ ਉਹ ਆ ਜਿਹੜਾ ਰੋਟੀ ਦੇ ਨਾਲ ਚਟਨੀ ਖਾ ਰਿਹਾ।
ਇੱਕ ਚਟਨੀ ਨਾਲ ਰੋਟੀ ਖਾਣੀ ਤੇ ਇੱਕ ਰੋਟੀ ਨਾਲ ਚਟਨੀ ਖਾਣ 'ਚ ਬੜਾ ਫਰਕ ਹੈ। ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ, ਜਦੋਂ ਮੈਂ ਤੁਹਾਨੂੰ ਉਦਾਹਰਨ ਦਿੱਤਾ, ਤੁਸੀਂ ਬਿਮਾਰ ਪਏ ਇੱਕ ਬੰਦੇ ਦਾ ਲਿਵਰ ਸਰੋਸਿਸ ਦਾ ਆਪਰੇਸ਼ਨ ਹੋਣਾ ਜੀ, ਉਹਨੂੰ ਕਹੋ ਤੇਰਾ ਆ ਜਾ ਥਾਈਲੈਂਡ ਦਾ ਟ੍ਰਿਪ ਲਵਾ ਲਿਆਉਂਦੇ ਆ, ਲੋਕ ਬੜਾ ਹਾਸੇ ਖੇਡੇ 'ਚ ਲੈ ਕੇ ਜਾਂਦੇ। ਉਹ ਬਾਈ ਜੀ ਪਰਮਾਤਮਾ ਬਸ ਸਾਹ ਬਖਸ਼ ਦੇਵੇ, ਇਹੀ ਬਹੁਤ ਆ। ਸੋ ਇਸ ਲਈ ਸਰੀਰ ਸਭ ਤੋਂ ਮੁੱਲ ਆ, ਇਹਦੇ ਤੋਂ ਉੱਤੇ ਕੁਛ ਨਹੀਂ ਹੈਗਾ। ਜਿਹੜੇ ਗਰੀਬ ਲੋਕ ਨੇ, ਆਪਾਂ ਕਹਿੰਦੇ ਆ ਵੀ ਜਿਹੜੇ ਲੋਕ ਚਟਨੀ ਖਾਂਦੇ ਆ ਜੀ ਉਹ ਗਰੀਬ ਨੇ, ਵੀ ਉਹ ਚਟਨੀ ਨਾਲ ਤਾਂ ਰੋਟੀ ਖਾਂਦੇ ਤਾਂ ਜਾ ਕੇ ਤਾਂ ਉਹਨਾਂ ਦੀ ਜ਼ਿੰਦਗੀ ਚੱਲਦੀ ਹੈ, ਉਹਨਾਂ ਕੋਲ ਦਾਲ ਨਹੀਂ ਸਬਜ਼ੀ ਨਹੀਂ। ਲੋਕ ਇਸ ਤਰ੍ਹਾਂ ਦੀ ਆਪਣੀ ਸੁਸਾਇਟੀ ਨਾ ਇੱਕ ਡਿਫਾਈਨ ਕਰ ਦਿੰਦੇ ਵੀ ਇਹ ਗਰੀਬ ਨੇ। ਬਟ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ, ਜਿਹੜਾ ਬੰਦਾ ਦਿਹਾੜੀ ਲਾਉਂਦਾ, ਇੱਟਾਂ ਚੱਕਦਾ, ਕਹੀ ਚਲਾਉਂਦਾ, ਖੇਤੀ ਕਰਦਾ, ਤੁਹਾਡੇ ਜਿਹੜੇ ਸੀਰੀ ਰੱਖੇ ਹੋਏ ਨੇ, ਉਹ ਖਾਂਦੀ ਚਟਨੀ ਨਾਲ ਰੋਟੀ ਨੇ, ਤੁਸੀਂ ਓਨਾ ਕੰਮ ਨਹੀਂ ਕਰ ਸਕਦੇ। ਦਾਲ ਸਬਜ਼ੀਆਂ ਮੱਕੀ ਦੀ ਰੋਟੀ, ਇਹ ਲਟਰਮ ਪਟਰਮ ਜੋ ਮਰਜ਼ੀ ਖਾਈ ਚੱਲੋ, ਤੁਹਾਡੇ ਤੋਂ ਓਨਾ ਕੰਮ ਨਹੀਂ ਹੋਣਾ ਜਿੰਨਾ ਉਹ ਬੰਦਾ ਕਰੀ ਜਾਂਦਾ।
ਮਤਲਬ ਚਟਨੀ ਖਾ ਕੇ,
ਉਹ ਚਟਨੀ ਖਾ ਕੇ ਕਰੀ ਜਾਂਦਾ। ਕੁਛ ਤਾਂ ਫਰਕ ਹੈਗਾ ਨਹੀਂ। ਉਹ ਫਰਕ ਇਹ ਆ, ਇਹਨਾਂ ਦੇ ਅੰਦਰ ਇਸ ਤਰ੍ਹਾਂ ਦੇ ਤੱਤ ਨੇ ਨਹੀਂ, ਤੁਸੀਂ ਯਕੀਨ ਨਹੀਂ ਕਰ ਸਕਦੇ। ਜਿਹਦਾ ਫੈਟੀ ਲੀਵਰ ਹੈ ਨਹੀਂ, ਇਹ ਉਹਨੂੰ ਵੀ ਠੀਕ ਕਰ ਸਕਦਾ।
ਅੱਛਾ।
ਜਿਹੜੇ ਬੰਦੇ ਨੂੰ ਫਰਜ਼ ਕਰ ਲਓ ਜੀ ਸਾਰਾ ਦਿਨ ਥਕਾਵਟ ਥਕਾਵਟ ਰਹਿੰਦੀ ਆ, ਉਹਨੂੰ ਵੀ ਠੀਕ ਕਰ ਸਕਦਾ। ਹੁਣ ਕਈ ਬੰਦੇ ਕਹਿੰਦੇ ਜੀ ਸਾਡੀ ਗੁੱਲੀ 'ਚ ਜਾਨ ਨਹੀਂ ਆਉਂਦੀ, ਇਹ ਉਹਨੂੰ ਵੀ ਠੀਕ ਕਰ ਸਕਦਾ। ਮਸਲਾ ਇਹ ਆ, ਅਸੀਂ ਸੁਸਾਇਟੀ 'ਚ ਫਸ ਗਏ, ਨਹੀਂ ਨਹੀਂ ਇਹ ਗਰੀਬਾਂ ਵਾਲੀਆਂ ਗੱਲਾਂ ਨੇ, ਅਸੀਂ ਤਾਂ ਅਮੀਰ ਹਾਂ। ਅਤੇ ਅਸੀਂ ਚੰਗੇ ਚੰਗੇ ਅਮੀਰ ਬੰਦੇ ਬੈੱਡ ਦੇ ਉੱਤੇ ਪਏ ਦੇਖੇ ਆ ਜਿਹੜੇ ਕਹਿੰਦੇ ਕਾਕਾ ਬਸ ਸਰੀਰ ਸਾਂਭ ਕੇ ਰੱਖੀ, ਬਾਕੀ ਗੱਲਾਂ ਬਾਅਦ ਦੀਆਂ ਨੇ। ਚੰਗੇ ਚੰਗੇ ਅਮੀਰ ਬੰਦੇ ਇਹ ਕਹਿੰਦੇ ਵੀ ਬਸ 10 ਕੁ ਸਾਲ ਹੋਰ ਰਹਿ ਜਾਣ ਤਾਂ ਆਪਦੇ ਸਰੀਰ ਨੂੰ ਸਾਂਭਾਂਗੇ ਅਤੇ ਜ਼ਿੰਦਗੀ ਮਾਣਾਂਗੇ, ਘੁੰਮਾਂਗੇ ਫਿਰਾਂਗੇ। ਪਰ ਸਾਡੀ ਨਿਗਾਹ 'ਚ ਗਰੀਬੀ ਕੀ ਆ? ਜਿਹੜਾ ਬੰਦਾ ਚਟਨੀ ਨਾਲ ਰੋਟੀ ਖਾਂਦਾ। ਮੈਂ ਕਹਿੰਦਾ ਤੁਸੀਂ ਚਟਨੀ ਨਾਲ ਰੋਟੀ ਖਾਣੀ ਸ਼ੁਰੂ ਕਰੋ ਅਤੇ ਜਿੰਨੇ ਹਸਪਤਾਲ ਨੇ, ਜਿੰਨੇ ਹਕੀਮ ਨੇ, ਜਿੰਨੇ vaid ਨੇ, ਇਹਨਾਂ ਲੋਕਾਂ ਦੀ ਤੁਹਾਨੂੰ ਲੋੜ ਨਹੀਂ ਪੈਣੀ ਕੱਲੀ ਚਟਨੀ ਦੇ ਨਾਲ।
ਚਟਨੀ ਨਾਲ। ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਚਟਨੀ 'ਚ ਕੀ ਚੀਜ਼ ਹੈ ਯੋਧਾ ਜੀ?
ਤੁਸੀਂ ਪਿਆਜ਼, ਪਿਆਜ਼ ਹੀ ਤੁਹਾਡੇ ਘਰੇ ਆਪਣੀ ਰਸੋਈ 'ਚ, ਮੇਰੀ ਰਸੋਈ 'ਚ ਵੀ ਪਿਆਜ਼ ਹੈਗਾ, ਤੁਹਾਡੀ ਰਸੋਈ 'ਚ ਵੀ ਪਿਆਜ਼ ਹੈਗਾ, ਅਦਰਕ ਹੈਗਾ ਜੀ, ਬਿਲਕੁਲ ਠੀਕ ਹੈ, ਲਸਣ ਵੀ ਹੋਊਗਾ ਜੀ, ਬਹੁਤ ਵਧੀਆ।
ਜੀ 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 ਬਿਲਕੁਲ ਜੀ।
ਨੂਣ ਕਿਹੜਾ ਵਰਤਦੇ ਹੋ?
ਨੂਨ ਤਾਂ ਨਾਰਮਲ ਨੂਨ ਹੈ।
ਨੋਰਮਲ ਨੂਣ ਨਹੀਂ ਵਰਤਣਾ, ਤੁਸੀਂ ਵਰਤਣਾ ਜੀ ਪਾਕਿਸਤਾਨੀ ਨੂਣ ਹੁੰਦਾ ਜੀ, ਇਹੀ ਨੂਣ ਵਰਤਣਾ।
ਅੱਛਾ, ਓਕੇ
ਚਿੱਟਾ ਨੂਣ ਕੈਂਸਰ ਦਾ ਘਰ ਆ, ਅੱਜ ਹੀ ਬੰਦ ਕਰੋ,
ਓਕੇ, ਆਇਓਡੀਨ ਵਾਲਾ।
ਅੱਜ ਹੀ ਬੰਦ ਕਰੋ। ਆਪਾਂ ਨੂੰ ਕਹਿੰਦੇ ਆਇਓਡੀਨ ਜ਼ਰੂਰੀ ਆ ਆਪਦੇ ਸਰੀਰ ਲਈ। ਮੈਂ ਕਹਿੰਦਾ ਤੁਸੀਂ ਸਵੇਰੇ ਉੱਠੋ ਜੀ, ਇਹਦੀ ਇੱਕ ਚੁਟਕੀ ਖਾ ਕੇ, ਖਾਲੀ ਪੇਟ ਇਹਦੀ ਚੁਟਕੀ ਖਾਓ, ਤਾਂ ਤੁਹਾਨੂੰ ਆਇਓਡੀਨ ਊਡੀਨ ਤਾਂ ਇੱਕ ਪਾਸੇ ਖੂੰਜੇ ਲੱਗ ਜੂ। ਇਹਦੀ ਜਿਹੜੀ ਤਾਕਤ ਆ, ਇਹ ਬਣੇ ਕੁਦਰਤ ਚੋਂ, ਬਣੇ ਪੱਥਰਾਂ ਨੂੰ ਆ।
ਜਦੋਂ ਤੁਸੀਂ ਕੁਦਰਤ ਦੇ ਨੇੜੇ ਹੋਗੇ, ਤੁਹਾਨੂੰ ਲੱਗਦਾ ਤੁਹਾਨੂੰ ਕੋਈ ਬਿਮਾਰੀ, ਕੋਈ ਨੈਗੇਟਿਵਿਟੀ ਸਿੱਟ ਸਕਦੀ ਹੈ ਥੱਲੇ?
ਜੀ ਜੀ। ਅੱਛਾ, ਫਿਰ ਯੋਧਾ ਜੀ, ਇਹ ਚਟਨੀ ਜਿਹੜੀ ਤੁਸੀਂ ਹੈਗੀ ਹੈ ਵੀ ਸਰੀਰ ਨੂੰ ਅਮੀਰ ਰੱਖਣ ਵਾਲੀ ਜਾਂ ਅਮੀਰਾਂ ਵਾਲੀ ਜਿਹੜੀ ਚਟਨੀ ਹੈ, ਇਹ ਬਣਾਉਣੀ ਕਿਵੇਂ ਹੈ?
ਬੜਾ ਸੌਖਾ ਜਿਹਾ ਦੇਖੋ ਜੀ ਤਰੀਕਾ। ਜਿਹੜੀਆਂ ਇਹ ਵੀਡੀਓ ਆ ਤੁਸੀਂ ਆਪਦੀ ਮਾਤਾ ਜੀ ਨਾਲ ਸ਼ੇਅਰ ਕਰਦੇ ਹੋ, ਉਹ ਬਣਾ ਦੇਣਗੇ।
ਅੱਛਾ,
ਪਿਆਜ਼ ਲੈਣਾ ਜੀ ਤੁਸੀਂ, 2 ਪਿਆਜ਼ ਲੈਣੇ ਆਪਾਂ ਇਸ ਤਰ੍ਹਾਂ, ਜਿਵੇਂ ਸਾਬਤ 2 ਪਿਆਜ਼ ਲੈ ਲਏ, ਠੀਕ ਹੈ ਜੀ।
ਠੀਕ ਹੈ।
ਇਹਦੀ ਆਪਾਂ ਚਟਣੀ ਕੁੱਟਣੀ ਆ ਕੁੰਡੀ ਸੋਟੇ 'ਚ, ਠੀਕ ਹੋ ਗਈ।
ਕੁੰਡੀ ਸੋਟੇ 'ਚ?
ਕੁੰਡੀ ਸੋਟੇ 'ਚ ਕੁੱਟਣੀ ਹੈ ਜੀ।
ਉਹ ਮਹਾਰਾਜ, ਫੇਰ ਤੁਸੀਂ ਪੁਰਾਣੀਆਂ ਗੱਲਾਂ ਕਰਨ ਲੱਗ ਗਏ। ਇੱਕ ਤਾਂ ਚਟਨੀ, ਉੱਪਰ ਨੂੰ ਕੁੰਡੀ ਸੋਟਾ, ਇੰਨਾ ਟਾਈਮ ਕਿਹਦੇ ਕੋਲ ਹੈ ਜੀ?
ਤੇ ਮਾਰੇ ਫਿਰ ਇੰਨੇ ਹਸਪਤਾਲ ਕਿਉਂ ਖੁੱਲੀ ਜਾਂਦੇ? ਟਾਈਮ ਹੀ ਦੀ ਤਾਂ ਦਿੱਕਤ ਆ। ਇੰਨੇ ਹਸਪਤਾਲ ਵੀ ਤਾਂ ਤਾਂ ਹੀ ਖੁੱਲ ਰਹੇ ਨੇ ਜੇ ਤੁਹਾਡੇ ਕੋਲ ਟਾਈਮ ਹੈ ਨਹੀਂ। ਤਾਂ ਅਗਲੇ ਕਹਿੰਦੇ ਠੀਕ ਆ ਫਿਰ ਆਹ ਗੋਲੀ ਖਾ ਲਾ ਤੇ ਤੇਰਾ ਸਾਰਾ ਕੰਮ ਚੱਲੀ ਚੱਲੂ, ਮੁੜ ਕੇ ਉਹ ਸਾਰੀ ਉਮਰ ਉਹ ਗੋਲੀ ਖਾਈ ਚੱਲਿਓ।
ਨਹੀਂ, ਇਹਦਾ ਮਤਲਬ ਇਹ ਤਾਂ ਫਿਰ ਕੁੰਡੀ ਸੋਟੇ 'ਚ ਹੀ ਕਿਉਂ? ਅਸੀਂ ਨਾਰਮਲ ਮਿਕਸੀ ਲਈ ਤੇ ਗ੍ਰਾਈਂਡ ਖਤਮ।
ਤੁਹਾਨੂੰ ਸਪਸ਼ਟ ਜੀ ਗੱਲ ਦੱਸਦਾ ਜੀ, ਬਹੁਤਾ ਸਮਝਾਉਂਗਾ ਤੁਸੀਂ ਨਹੀਂ ਸਮਝ ਪਾਓਗੇ। ਕੁੰਡੀ ਸੋਟੇ 'ਚ ਇਸ ਕਰਕੇ ਜਦੋਂ ਤੁਸੀਂ ਕਿਸੇ ਚੀਜ਼ ਨੂੰ ਬਹੁਤ ਹਾਈ ਇੰਟੈਂਸਿਟੀ ਸਪੀਡ ਦੇ ਉੱਤੇ ਰੋਟੇਸ਼ਨ ਦਿੰਦੇ ਹੋ ਨਾ, ਤਾਂ ਉਹ ਵੀ ਇੱਕ ਹੀਟ ਪ੍ਰੋਡਿਊਸ ਕਰਦੀ ਹੈ।
ਓਕੇ,
ਉਹਦੀ ਹੀਟ ਦੇ ਅੰਦਰ ਕੁਕਿੰਗ ਵੀ ਹੋ ਸਕਦੀ ਆ, ਉਹਦੀ ਤਸੀਰ ਵੀ ਬਦਲ ਸਕਦੀ ਹੈ।
ਅੱਛਾ
ਤਾਂ ਆਪਾਂ ਰਿਸਕ ਕਿਉਂ ਲੈਣਾ?
ਅੱਛਾ, ਠੀਕ ਹੈ।
ਅੱਛਾ, ਜਿਹੜੇ ਬਜ਼ੁਰਗ ਸੀ ਉਹ ਮੁੱਕੀ ਮਾਰ ਕੇ ਕਿਉਂ ਖਾਂਦੇ ਸੀ? ਉਹਨਾਂ ਨੂੰ ਕਹੋ ਤੁਸੀਂ ਤੁਹਾਨੂੰ ਲੈ ਬਾਪੂ ਜੀ ਆਹ ਦੇਖੋ ਮਿਕਸੀ 'ਚ ਕਰਕੇ ਦਿੰਦੇ ਹੋ, ਕਹਿਣਗੇ ਉਹ ਬਾਈ ਤੂੰ ਕੱਲਾ ਗੰਢਾ ਦੇ ਦੇ ਮੈਂ ਮੁੱਕੀ ਮਾਰ ਕੇ ਖਾ ਲੂੰ, ਆ ਤੂੰ ਆਪਦੇ ਫੈਸ਼ਨ 'ਚ ਆਪਦੇ ਕੋਲੇ ਰੱਖ।
ਹੂੰ
ਇਹ ਗੱਲ ਸੱਚ ਆ ਨਹੀਂ?
ਹੂੰ ਜੀ ਜੀ ਜੀ।
ਦੂਸਰੀ ਚੀਜ਼ ਜਿਹੜੀ ਤੁਸੀਂ ਲੈਣੀ ਹੈ, ਇੰਨੀ ਕੁ ਫਾੜੀ ਤੁਸੀਂ ਅਦਰਕ ਦੀ ਲੈਣੀ ਹੈ, ਠੀਕ ਹੋ ਗਈ।
ਹੂੰ
ਤੁਸੀਂ ਇੱਕ ਪੂਰਾ ਲਸਣ ਦਾ ਗੱਠ ਜਿਹੜਾ ਹੁੰਦਾ ਜੀ, ਪੂਰਾ ਇੱਕ ਗੱਠ ਲਸਣ ਦਾ ਲੈ ਲਓ। ਇਹ ਤਿੰਨੇ ਚੀਜ਼ਾਂ ਦੀ ਚਟਨੀ ਬਣਾਉਣੀ ਹੈ ਕੁੰਡੀ ਸੋਟੇ 'ਚ।
ਹੂੰ
ਉੱਤੋਂ ਦੀ ਪਾਓ ਇਹਦੇ 'ਚ 2 ਚੁਟਕੀਆਂ ਨੂਣ ਦੀਆਂ।
ਹੂੰ ਪਾਕਿਸਤਾਨ।
ਕਿਹੜਾ ਨੂਣ ਹੈ ਇਹ? ਪਾਕਿਸਤਾਨੀ। ਦੂਜਾ ਨੂਣ ਨਹੀਂ ਵਰਤਣਾ, ਦੂਜਾ ਵਰਤਣ ਲੱਗੇ ਫਿਰ ਤਾਂ ਸਮਝੋ ਵੀ FD ਕਰਾਉਣ ਲੱਗ ਗਿਆ ਆਪਾਂ ਵੈਦਾਂ ਤੇ ਹਕੀਮਾਂ ਦੀ, ਠੀਕ ਹੋ ਗਈ।
ਜੀ ਜੀ।
ਜਿਹੜੇ ਤਾਂ ਬੰਦੇ ਨੂੰ ਲੱਗਦਾ ਵੀ ਸਵੇਰੇ ਉੱਠਦੇ ਸਾਰ ਐਨਰਜੀ ਨਹੀਂ ਰਹਿੰਦੀ, ਸਰੀਰ 'ਚ ਐਨਰਜੀ ਨਹੀਂ ਹੈਗੀ, ਜਾਂ ਕਹਿ ਲਓ ਵੀ ਜਿਨ੍ਹਾਂ ਦੀ ਗੁੱਲੀ 'ਚ ਦਿੱਕਤ ਆ, ਉਹਨਾਂ ਬੰਦਿਆਂ ਨੇ ਕੀ ਕਰਨਾ ਵਾ, ਚਮਚਾ ਜੀ, ਚਮਚੇ ਦਾ ਮਗਰ ਲਾਏ।
ਇਹ ਪੁੱਠਾ ਪੁੱਠਾ ਹੀ ਫੜ ਲਿਆ ਤੁਸੀਂ।
ਆਹ ਦੇਖੋ ਤੁਸੀਂ ਪੁੱਠੇ ਬੰਦੇ ਨੂੰ ਸਿੱਧਾ ਕਰੂ ਜੀ। ਆਹ ਇੰਨਾ ਕੁ ਤੁਸੀਂ ਲੈ ਲਈ, ਇਹ ਤੁਸੀਂ ਸਵੇਰੇ ਨੋਰਮਲ ਪਾਣੀ ਦੇ ਨਾਲ, ਪਹਿਲੀ ਗੱਲ ਤਾਂ ਇਹਨੂੰ ਜੀਭ 'ਤੇ ਰੱਖਣਾ, ਜਿਵੇਂ ਆਪਾਂ ਪਹਿਲਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ, ਜੀਭ 'ਤੇ ਰੱਖਣਾ, 2-4 ਸਕਿੰਟ ਰੋਕਣਾ, ਫਿਰ ਪਾਣੀ ਪੀ ਕੇ ਇਹਨੂੰ ਲੰਘਾ ਲੈਣਾ ਖਾਲੀ ਪੇਟ।
ਹੂੰ ਓਕੇ।
ਇਹ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਕਦੇ ਸਾਰੀ ਉਮਰ ਡਾਕਟਰ ਹਕੀਮਾਂ ਦੀ ਲੋੜ ਹੀ ਨਾ ਪਵੇ, ਤੰਦਰੁਸਤੀ ਇੰਨੇ ਰਹੀਏ, ਤਾਂ ਆ ਲਓ ਜੀ ਆਹ ਚਮਚਾ ਭਰ ਲਈ।
ਠੀਕ ਹੈ।
ਦੁਪਹਿਰੇ ਜਿਹੜੀ ਰੋਟੀ ਖਾਣੀ ਹੈ, ਸ਼ਾਮ ਨੂੰ ਜਿਹੜੀ ਰੋਟੀ ਖਾਣੀ ਹੈ, ਇਹਦੇ ਨਾਲ ਹੀ ਖਾਣੀ ਹੈ।
ਅੱਛਾ, ਮਤਲਬ ਹੁਣ ਉਹ ਗੱਲ ਆ ਗਈ ਵੀ ਰੋਟੀ ਨਾਲ ਚਟਨੀ ਖਾਣੀ ਹੈ।
ਨਾਲ ਜੋ ਮਰਜ਼ੀ ਖਾਈ ਜਾਓ। ਹਾਂ, ਰੋਟੀ ਨਾਲ ਚਟਨੀ ਖਾਣੀ। ਤੁਹਾਡੇ ਕੋਲ ਆਲੂ ਮਟਰ ਵੀ ਪਿਆ, ਤੁਹਾਡੇ ਕੋਲ ਪਨੀਰ ਵੀ ਪਿਆ, ਦਾਲ ਵੀ ਪਈ ਆ, ਸਭ ਚੀਜ਼ 'ਚ ਮਿਲਾਵਟ ਆ ਜੀ। ਪਰ ਜਦੋਂ ਤੁਸੀਂ ਆਹ ਚੀਜ਼ਾਂ ਦੇਈ ਚੱਲੋਗੇ ਨਾ ਸਰੀਰ ਨੂੰ, ਤੁਹਾਡਾ ਸਰੀਰ ਬਹੁਤ ਕਾਰੀਗਰ ਆ। ਮੇਨ ਤਾਂ ਉਹਨੂੰ ਜਦੋਂ ਇਹ ਚੀਜ਼ਾਂ ਮਿਲ ਗਈਆਂ, ਉਹਦੇ ਅੰਦਰ ਅਕਲ ਆ ਗਈ ਵੀ ਮੈਂ ਇਹ 'ਚੋਂ ਕਿਹੜੀ ਕਿਹੜੀ ਚੀਜ਼ ਕੱਢਣੀ ਆ। ਲੋਕ ਕਹਿੰਦੇ ਪਨੀਰ ਮਿਲਾਵਟੀ ਆ, ਪਰ ਆਪਣੇ ਲੀਵਰ ਦੇ ਅੰਦਰ ਤਾਕਤ ਆ ਵੀ ਉਹ ਮਿਲਾਵਟ ਵਾਲੀ ਚੀਜ਼ ਨੂੰ ਬਾਹਰ ਟੱਟੀ ਰਾਹੀਂ ਕੱਢ ਦੂਗਾ ਤੇ ਜਿਹੜੀ ਚੀਜ਼ ਕੰਮ ਦੀ ਆ ਉਹਨੂੰ ਵਰਤ ਲੂਗਾ।
ਓਕੇ।
ਹੁਣ ਚੱਕਰ ਕੀ ਹੈ, ਲੀਵਰ ਵਾਸਤੇ ਅਸੀਂ ਕੀ ਕਰੀਏ? ਸਾਨੂੰ ਫੋਨ ਆਉਂਦੇ, ਸ਼ਰਬਤ ਦੇ ਦਿਓ ਜੀ ਸਾਨੂੰ ਲੀਵਰ ਵਾਸਤੇ, ਮਹਾਰਾਜਾ ਸ਼ਾਹੀ ਸ਼ਰਬਤ।
ਕਿਹੜਾ ਸ਼ਰਬਤ ਜੀ? ਅੱਛਾ ਜੀ।
ਉਹ ਬਾਅਦ ਚੋਂ ਆਉਣਾ, ਤੁਸੀਂ ਸ਼ਰਬਤ ਦੇ ਪਿੱਛੇ ਨਾ ਭੱਜੋ, ਤੁਸੀਂ ਪਹਿਲਾਂ ਚਟਨੀ ਖਾਣੀ ਸ਼ੁਰੂ ਕਰੋ।
ਉਹ ਸ਼ਰਬਤ ਕਿਹੜਾ ਜੀ?
ਆਹ ਮਹਾਰਾਜਾ ਸ਼ਾਹੀ ਸ਼ਰਬਤ, ਠੀਕ ਹੈ ਜੀ।
ਅੱਛਾ।
ਇਹਦੀ ਬਾਰੀ ਹਜੇ ਨਹੀਂ ਹੈਗੀ, ਇਹਦੀ ਬਾਰੀ ਬਾਅਦ ਚੋਂ। ਤੁਸੀਂ ਪਹਿਲਾਂ ਚਟਨੀ ਖਾਣੀ ਸ਼ੁਰੂ ਕਰੋ ਜੀ। ਤੁਸੀਂ ਲਗਾਤਾਰ, ਫੇਰ ਇੱਕ ਚੈਲੰਜ ਦੇ ਦਿੰਦੇ ਆਪਾਂ, 20 ਦਿਨ ਲਗਾਤਾਰ ਤੁਸੀਂ ਚਟਨੀ ਖਾਓ ਦੁਪਹਿਰੇ, ਸਵੇਰੇ ਉੱਠ ਕੇ ਪਿਛਲਾ ਹਿੱਸਾ ਚਮਚੇ ਦਾ ਪੁੱਠੇ ਸਿੱਧੇ ਬੰਦਿਆਂ ਵਾਸਤੇ, ਚਮਚੇ ਦਾ ਅਗਲਾ ਹਿੱਸਾ ਚਮਚਾ ਭਰ ਕੇ ਦੁਪਹਿਰੇ। ਤੁਹਾਡੇ ਤਾਂ ਘਰ ਦੇ ਵੀ ਹੈਰਾਨ ਹੋਣਗੇ ਇਹਨੂੰ ਰੋਟੀ ਸਵਾਦ ਕਿਵੇਂ ਆਉਣ ਲੱਗ ਗਿਆ।
ਅੱਛਾ।
ਇੱਕ ਹੋਰ ਚਲੋ ਤੁਹਾਨੂੰ ਗੱਲ ਦੱਸ ਦਿੰਦੇ ਹਾਂ, ਜਿਨ੍ਹਾਂ ਲੋਕਾਂ ਨੂੰ ਫੇਰ ਵੀ ਲੱਗਦਾ ਵੀ ਨਹੀਂ ਜੀ ਸਾਨੂੰ ਤਾਂ ਖਾਧਾ ਪੀਤਾ ਪਚਦਾ ਨਹੀਂ, ਐਨਰਜੀ ਡਾਊਨ ਰਹਿੰਦੀ ਹੈ, ਇੱਕ ਚੁਟਕੀ ਰੋਟੀ ਖਾਣ ਤੋਂ ਬਾਅਦ ਜੀਭ 'ਤੇ ਰੱਖ ਕੇ ਉਹਨੂੰ ਚੂਸ ਚੂਸ ਕੇ ਪੀ ਲਓ। ਥੁੱਕ ਬਣੂਗਾ ਨਾ, ਥੁੱਕ ਅੰਦਰ ਲੰਘਾਈ ਚਲੋ। ਗੱਲ ਕਰਦੇ ਕਰਦੇ ਮੂੰਹ 'ਚ ਥੁੱਕ ਆ ਗਿਆ। ਇਹ ਥੁੱਕ ਦੇ ਅੰਦਰ ਇੰਨੀ ਕਾਰੀਗਰਤਾ, ਤੁਹਾਡੇ ਪੇਟ ਦੇ ਅੰਦਰ ਅਣਪਚ ਚੀਜ਼ ਰਹਿ ਹੀ ਨਹੀਂ ਸਕਦੀ।
ਓਕੇ।
ਜਦੋਂ ਅਣਪਚ, ਤੁਹਾਡਾ ਪੇਟ ਸਾਫ਼, ਤੁਹਾਡੇ ਅਣਪਚ ਚੀਜ਼ ਕੋਈ ਨਹੀਂ ਬਚੀ ਅੰਦਰ, ਤੁਹਾਨੂੰ ਲੱਗਦਾ ਕਿਤੇ ਬਿਮਾਰੀ ਉੱਠਣ ਦੀ ਚਾਂਸ ਛੱਡ ਤੇ।
ਪਰ ਇਹ ਜਦੋਂ ਇਹ ਖਾ ਲਿਆ ਜੀ, ਸਵੇਰੇ ਸਵੇਰੇ ਖਾ ਲਿਆ ਜਾਂ ਦੁਪਹਿਰ ਨੂੰ ਖਾ ਲਿਆ ਜਾਂ ਰਾਤ ਨੂੰ ਖਾ ਲਿਆ, ਤਾਂ ਸਾਡੇ ਮੂੰਹ ਦੇ ਵਿੱਚੋਂ ਸਮੈਲ ਬੜੀ ਭੈੜੀ ਆਉਂਦੀ ਹੈ ਜੀ। ਫਿਰ ਇਹ ਤਾਂ ਫਿਰ ਉਹਦਾ ਕੋਈ ਹੱਲ?
ਸਿੱਧੀ ਜਿਹੀ ਗੱਲ ਹੈ ਜੀ, ਦੇਖੋ ਜਾਂ ਤਾਂ ਸਮੈਲ ਤੋਂ ਬਚ ਲਓ, ਠੀਕ ਹੈ ਜੀ, ਤੁਸੀਂ ਲੋਕਾਂ ਬਾਰੇ ਸੋਚੀ ਚੱਲੋ, ਸਭ ਤੋਂ ਵੱਡਾ ਰੋਗ ਕਿਆ ਕਹੇਂਗੇ ਲੋਕ, ਤੁਸੀਂ ਇਹੀ ਚੱਕਰ 'ਚ ਪਏ ਰਹੋ ਵੀ ਯਾਰ ਮੇਰੇ ਮੂੰਹ 'ਚੋਂ ਸਮੈਲ ਆਉਂਦੀ ਹੈ, ਮੈਂ ਕਿਸੇ ਨਾਲ ਗੱਲ ਕਰੂੰ ਅਗਲਾ ਮੈਨੂੰ ਜੱਜ ਕਰੂਗਾ। ਮਹਾਰਾਜ ਜਿੱਦੇ ਪਏ ਹੋਗੇ ਨਾ ਬਿਸਤਰ 'ਤੇ ਤੇ ਉਮਰ ਹੋ ਗਈ 60 ਦੇ ਨੇੜੇ ਤੇੜੇ, ਉਹਦੇ ਸਵਾਲ ਕਰਿਓ ਆਪਦੇ ਆਪ ਨੂੰ, ਕਿਹੜੇ ਲੋਕਾਂ ਬਾਰੇ ਮੈਂ ਸੋਚਦਾ ਰਿਹਾ ਮੇਰੇ ਮੂੰਹ 'ਚ ਸਮੈਲ ਆਉਂਦੀ ਹੈ। ਤੇ ਮਹਾਰਾਜ ਅੱਜ ਤਾਂ ਤੁਸੀਂ ਜਦੋਂ ਬਿਸਤਰ 'ਤੇ ਪਏ ਹੋ ਉਦੋਂ ਤੁਹਾਡੇ ਬਰਾਬਰ ਕੌਣ ਖੜ੍ਹਾ ਜੀ? ਕਿਹੜਾ ਇੱਕ ਬੰਦਾ ਤੁਹਾਡਾ ਆਪਦਾ ਸਰੀਰ ਇੱਥੇ ਸਾਥ ਛੱਡ ਕੇ ਜਾਊਗਾ? ਹੁਣ ਸਮੈਲ ਵਾਲੀ ਜਿਹੜੀ ਪ੍ਰੋਬਲਮ, ਵੈਸੇ ਤਾਂ ਦੇਖੋ ਜੀ ਤੁਸੀਂ ਨਾ ਹੀ ਚੱਕਰ 'ਚ ਪਓ ਤਾਂ ਜ਼ਿਆਦਾ ਵਧੀਆ, ਪਰ ਜੇ ਤੁਸੀਂ ਨਹੀਂ ਹਟਦੇ, ਤੁਹਾਨੂੰ ਇਹ ਹੈਗਾ ਵੀ ਨਹੀਂ ਜੀ ਅਸੀਂ ਸੁਸਾਇਟੀ ਮੇਨਟੇਨ ਕਰਨੀ ਆ, ਇਹੀ ਨੂਨ ਨੂੰ ਤੁਸੀਂ ਚੁਟਕੀ ਮੂੰਹ 'ਚ ਰੱਖੋ ਜੀ ਅਤੇ ਕੋਸੇ ਪਾਣੀ ਦੇ ਨਾਲ ਗਰਾਰੇ ਕਰ ਲਓ ਅਤੇ ਸਮੈਲ ਇਹਨੇ ਵੀ ਚੱਕ ਦੇਣੀ ਹੈ।
ਇੰਨਾ ਕਾਰੀਗਰ ਚੀਜ਼ ਹੈ।
ਮੈਂ ਕਹਿੰਦਾ ਜੀ ਇਹ ਤਾਂ ਹਜੇ ਇਹ ਜੇ ਇਹਦੇ ਬਾਰੇ ਆਪਾਂ ਗੱਲ ਕਰਨ ਲੱਗ ਜਾਈਏ ਨਹੀਂ ਤੇ ਮੈਂ ਕਹਿੰਦਾ ਆਪਾਂ ਨੂੰ ਪੂਰੀ ਦੀ ਪੂਰੀ ਅੱਧੇ ਘੰਟੇ ਘੰਟੇ ਦੀ ਇੱਕ ਵੀਡੀਓ ਹੋਰ ਬਣਾਉਣੀ ਪੈਣੀ ਇਕੱਲੇ ਸਿਰਫ ਇਹਦੀ ਗੱਲ ਕਰਨ ਵਾਸਤੇ। ਇਹ ਇੰਨੀ ਕਾਰੀਗਰ ਚੀਜ਼ ਹੈ ਜੀ।
ਅੱਛਾ, ਤੇ ਫਿਰ ਯੋਧਾ ਜੀ ਬਹੁਤ ਸਾਰੀਆਂ ਗੱਲਾਂ ਹੈ, ਚਲੋ ਠੀਕ ਹੈ, ਜਿਹੜੇ ਲੋਕ ਇੰਪਲੀਮੈਂਟ ਕਰਦੇ ਨੇ ਉਹਨਾਂ ਨੂੰ ਫਾਇਦਾ ਹੁੰਦਾ ਕੁਦਰਤ ਦੇ ਨੇੜੇ ਖਾਲੀ ਪੇਟ ਤੁਸੀਂ ਲਸਣ ਪਿਆਜ਼ ਤੇ ਅਦਰਕ ਦਾ ਪੇਸਟ ਕਹਿ ਰਹੇ ਹੋ ਕਿ ਚਮਚੇ ਦਾ ਪੁੱਠਾ ਜਿਹੜਾ ਪਿਛਲਾ ਪਾਸਾ ਅਸੀਂ ਲੈਣਾ ਸ਼ੁਰੂ ਕਰ ਦਈਏ ਤਾਂ ਬੜੇ ਬੈਨੀਫਿਟ ਨੇ। ਪਰ ਬਹੁਤ ਵਾਰ ਹੁੰਦਾ ਕਿ ਜੀ ਅਸੀਂ ਤੇ ਹਾਲਾਤ ਇਹ ਕਰ ਰੱਖੇ ਨੇ ਆਪਣੇ ਕਿ ਆਫਿਸ ਵੀ ਅਸੀਂ ਕਈ ਵਾਰ ਹੁੰਦਾ ਵੀ ਜਾ ਕੇ ਆਫਿਸ 'ਚ ਹੀ ਬ੍ਰੇਕਫਾਸਟ ਕਰਦੇ, ਬ੍ਰੇਕਫਾਸਟ ਕਰਨ ਦਾ ਵੀ ਟਾਈਮ ਨਹੀਂ ਹੁੰਦਾ, ਤੇ ਇਹਨੂੰ ਕਿਵੇਂ ਬਣਾਇਆ ਜਾਵੇ, ਕੋਈ ਹੋਰ ਅਲਟਰਨੇਟ?
ਅਲਟਰਨੇਟਿਵ ਬੈਸਟ ਇਹੀ ਹੈ ਜੀ। ਫਿਰ ਤੁਸੀਂ ਇਹਨੂੰ ਡਾਈਟ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਇਹੀ ਬੈਸਟ ਆ, ਕਿਉਂਕਿ ਜੇ ਕੱਲ੍ਹ ਨੂੰ ਪ੍ਰੋਬਲਮ ਆਊਗੀ ਤਾਂ ਉਦੋਂ ਫਿਰ ਦਵਾਈਆਂ ਦਾ ਰੋਲ ਸ਼ੁਰੂ ਹੋ ਜਾਊਗਾ ਕਿਤੇ ਨਾ ਕਿਤੇ।
ਕੰਮ ਕੀ ਫਾਇਦਾ ਕੀ ਹੋਊਗਾ? ਚਲੋ ਇੱਕ ਵਾਰੀ ਦੱਸ ਦਿਓ ਵੀ ਇਸ ਚਟਨੀ ਦਾ ਫਾਇਦਾ ਕੀ ਕੀ ਹੋਣ ਵਾਲਾ ਹੈ।
ਸਰ 25 ਦਿਨ ਦਾ ਚੈਲੰਜ ਹੈ ਜੀ। 25 ਦਿਨ ਬਾਅਦ ਜਿਹੜੇ ਬੰਦੇ ਨੂੰ ਫੈਟੀ ਲੀਵਰ ਦੀ ਪ੍ਰੋਬਲਮ ਹੋਵੇ, ਅੱਜ ਆਪਦਾ ਫੈਟੀ ਲੀਵਰ ਚੈੱਕ ਕਰੋ, ਆਪਦਾ ਲੀਵਰ ਚੈੱਕ ਕਰੋ ਤੇ ਉਦੋਂ ਪਤਾ ਲੱਗ ਜੂਗਾ ਜੀ।
ਦੂਜਾ,
ਦੂਸਰੀ ਗੱਲ, ਜਿਨ੍ਹਾਂ ਲੋਕਾਂ ਨੂੰ ਗੁੱਲੀ ਦੇ ਅੰਦਰ ਦਿੱਕਤ ਆ ਨਾ ਜੀ, ਲੋਕ ਕਹਿੰਦੇ ਸਾਡੀ ਗੁੱਲੀ 'ਚ ਤਣਾਅ ਨਹੀਂ ਆਉਂਦਾ, ਉਹ ਲੋਕ 25 ਦਿਨ ਇਹਨੂੰ ਖਾਣ, 25ਵੇਂ ਦਿਨ ਫਿਰ ਕਮੈਂਟ ਕਰਕੇ ਦੱਸਣ ਵੀ ਕੀ ਚੀਜ਼ ਹੈ ਜੀ।
ਦੋ ਹੋ ਗਏ।
ਦੋ ਫਾਇਦੇ ਹੋ ਗਏ। ਤੀਸਰਾ ਫਾਇਦਾ, ਜਿਹੜੇ ਲੋਕ ਕਹਿੰਦੇ ਸਾਨੂੰ ਜੀ ਰੋਟੀ ਪਚਦੀ ਨਹੀਂ, ਰੋਟੀ ਖਾ ਲਈ ਉਦੋਂ ਬਾਅਦ ਇੱਥੇ ਭਾਰੀਪਨ ਆ ਗਿਆ, ਟੱਟੀ ਨਹੀਂ ਆਉਂਦੀ, ਅਸੀਂ ਜਾਣਾ ਬਾਥਰੂਮ, ਲੱਗਦਾ ਵੀ ਹਾਂ ਪ੍ਰੈਸ਼ਰ ਆ ਗਿਆ, ਜਾਂਦੇ ਹਾਂ ਜਾ ਕੇ ਆਉਂਦਾ ਹੀ ਕੁਛ ਨਹੀਂ। ਕਈ ਲੋਕ ਇਸ ਤਰ੍ਹਾਂ ਦੇ ਵੀ ਹੈਗੇ ਜਿਨ੍ਹਾਂ ਨੂੰ ਇਕੱਲੀ ਜਿਵੇਂ ਚੂਹੇ ਦੀਆਂ ਆਪਾਂ ਕਹਿ ਦਿੰਦੇ ਪੋਟੀ ਹੁੰਦੀ ਆ, ਉਸ ਦੀਆਂ ਮੀਂਗਣਾਂ ਵਰਗੀ ਪੋਟੀ ਆਉਂਦੀ ਆ, ਉਹਨਾਂ ਲੋਕਾਂ ਵਾਸਤੇ ਦੀ ਬੈਸਟ ਆ ਜੀ ਬਿਲਕੁਲ।
ਅੱਛਾ ਜੀ ਜੀ।
ਔਰ ਮੈਂ ਕਹਿੰਦਾ ਜੀ ਤੁਸੀਂ ਇਹਨੂੰ ਸ਼ੁਰੂ ਕਰੋ 25 ਦਿਨ, ਜਿਵੇਂ ਅਨਾਰ ਦੇ ਨਾਲ ਆਪਾਂ ਕਿਹਾ ਸੀ ਚੁਕੰਦਰ, ਉੱਦਾਂ ਹੀ ਤੁਸੀਂ ਆਹ ਤਿੰਨ ਚੀਜ਼ਾਂ ਦੀ ਚਟਨੀ ਨਾਲ ਆਹ ਨਮਕ, ਇਹਨੂੰ ਸ਼ੁਰੂ ਕਰੋ ਤੇ ਤੁਹਾਨੂੰ ਕਦੇ ਕਿਸੇ ਹਕੀਮ vaid ਦੀ ਨਹੀਂ ਲੋੜ ਪੈਣੀ।
ਹੂੰ ਹੂੰ
ਜਦੋਂ ਤੁਹਾਡਾ ਲੀਵਰ ਸਾਫ਼ ਆ, ਤੁਹਾਡਾ ਸਰੀਰ ਦਾ ਬਲੱਡ ਸਾਫ਼ ਆ, ਤਾਂ ਤੁਹਾਨੂੰ ਕਿੱਥੇ ਲੋੜ ਪੈਣੀ ਆ।
ਅੱਛਾ, ਬਹੁਤ ਵਾਰ ਹੁੰਦਾ ਹੈ ਯੋਧਾ ਜੀ ਕਿ ਇਹ ਫਾਰਮੂਲੇ ਨੁਸਖੇ ਬੰਦਾ ਇਸਤੇਮਾਲ ਕਰ ਲੈਂਦਾ, ਪਰ ਉਹਨਾਂ ਨੂੰ ਬਹੁਤੇ ਨੂੰ ਤਾਂ ਠੀਕ ਬੈਠ ਜਾਂਦਾ, ਸੂਟ ਬੈਠ ਜਾਂਦਾ, ਬਹੁਤੇ ਨੂੰ ਕਹਿੰਦੇ ਨਾ ਸਾਨੂੰ ਕੋਈ ਫਾਇਦਾ ਹੋਇਆ ਨਾ ਨੁਕਸਾਨ ਹੋਇਆ, ਬਹੁਤ ਕਹਿੰਦੇ ਨੇ ਸਾਨੂੰ ਤਾਂ ਕੁਝ ਫਰਕ ਹੀ ਨਹੀਂ ਪਿਆ, ਫਿਰ ਉਹਨਾਂ ਦਾ ਹੱਲ ਜੀ?
ਦੇਖੋ ਜੀ, ਫਿਰ ਉੱਥੇ ਹੀ ਗੱਲ ਆ ਜਾਂਦੀ ਹੈ ਵੀ ਤੁਸੀਂ ਲੱਭ ਕੀ ਰਹੇ ਸੀਗੇ। ਜੇ ਤਾਂ ਤੁਹਾਡੀ ਕੋਈ ਮੈਡੀਕਲ ਕੰਡੀਸ਼ਨ ਆ ਫਿਰ ਤਾਂ ਓਬਵੀਅਸ ਜਿਹੀ ਗੱਲ ਹੈ ਜੀ, ਉੱਥੇ ਫਿਰ ਆਪਾਂ ਨੂੰ ਇੱਕ ਵਾਰੀ ਕੋਰਸ ਚਲਾਉਣਾ ਪੈਣਾ ਜਿਹੜਾ ਆਪਾਂ ਜਿਹਦੇ 'ਚ ਅਸੀਂ ਬੈਸਟ ਰੈਕਮੈਂਡ ਕਰਦੇ ਹੁੰਦੇ ਹਾਂ ਮਹਾਰਾਜਾ ਸ਼ਾਹੀ ਸ਼ਰਬਤ। ਬਟ ਜੇ ਤੁਹਾਨੂੰ ਹਜੇ ਲੱਗਦਾ ਵੀ ਹਜੇ ਸਿਰਫ ਸ਼ੁਰੂਆਤ,
ਇਹ ਕੀ ਕਰਦਾ ਜੀ, ਇਹ ਕੀ ਕਰੂਗਾ ਫਿਰ ਉੱਥੇ ਜਿੱਥੇ ਇਹ ਕੰਮ ਖਤਮ ਕਰ ਦੇਣਗੇ?
ਮੈਂ ਕਹਿੰਦਾ ਜੀ ਇਹ ਵੀ ਇਹਨਾਂ ਚੀਜ਼ਾਂ ਨਾਲ ਹੀ ਬਣਿਆ ਹੋਇਆ ਜੀ।
ਅੱਛਾ
ਬਸ ਇਹ ਸਾਡੇ ਬਜ਼ੁਰਗਾਂ ਦੀ ਕਹਿ ਲਓ ਵੀ ਫਾਰਮੂਲੇਸ਼ਨਾਂ ਤਿਆਰ ਕੀਤੀਆਂ ਹੋਈਆਂ ਨੇ। ਬਹੁਤ ਥਾਵੇਂ ਮਤਲਬ ਇਹਨੇ ਸਾਡੀ ਰਿਸਪੈਕਟ ਰੱਖੀ ਹੈ ਇਸ ਨੁਕਤੇ ਨੇ, ਮਤਲਬ ਬਹੁਤ ਥਾਵੇਂ ਸਾਡੀ ਇਸ ਨੁਕਤੇ ਨੇ ਇੱਜ਼ਤ ਰੱਖੀ ਹੈ ਜੀ। ਬਹੁਤ ਸਾਰੇ ਲੋਕ ਜਿਹੜੇ ਪਤਲੇ ਹੋਣਾ ਚਾਹੁੰਦੇ ਸੀ, ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਾ ਕੇ ਲੀਵਰ 'ਚ ਨੁਕਸ ਪਾ ਲਏ, ਉਹਨਾਂ ਲੋਕਾਂ ਨੂੰ ਇਹਨੇ ਠੀਕ ਕੀਤਾ ਵਾ। ਔਰ ਮੇਰਾ ਵਿਸ਼ਵਾਸ ਆ,
ਹੁਣ ਇਹ ਅਮੀਰੀ ਚਟਨੀ ਮੋਟਾਪਾ ਘਟਾਊ?
ਮੈਂ ਕਹਿੰਦਾ ਜੀ ਤੁਸੀਂ ਜਿੰਨੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਤੁਸੀਂ ਪ੍ਰੋਬਲਮ ਦਾ ਨਾਮ ਲਓ ਜੀ, ਇਹ ਉਹਨੂੰ ਹੱਲ ਕਰੂ।
ਅੱਛਾ,
ਤੁਹਾਨੂੰ ਕਿਸੇ ਵੀ ਪ੍ਰੋਬਲਮ 'ਚ ਨੁਕਸ ਨਹੀਂ ਪਊ, ਮਦਦ ਜ਼ਰੂਰ ਕਰੂਗੀ। ਇਹਦੀ ਵਾਰੀ ਹਜੇ ਨਹੀਂ ਹੈਗੀ, ਜਿਹੜੇ ਲੋਕ ਠੀਕ ਨੇ ਉਹ ਇਹਦੇ ਚੱਕਰ 'ਚ ਨਾ ਪਓ। ਤੁਸੀਂ ਸਿਰਫ ਇਹਦਾ 25 ਦਿਨ ਇੱਕ ਇੱਕ ਚਮਚਾ ਖਾਣਾ ਸ਼ੁਰੂ ਕਰੋ, 25ਵੇਂ ਦਿਨ ਕੀ ਰਿਸਪੌਂਸ ਆਉਂਦਾ ਤੁਸੀਂ ਕਮੈਂਟ ਕਰਕੇ ਆਪੇ ਚੈੱਕ ਕਰ ਲਿਓ ਜੀ।
ਜੀ ਜੀ ਯੋਧਾ ਜੀ, ਨੁਕਤਾ ਫਾਰਮੂਲਾ ਸਾਂਝਾ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਉਮੀਦ ਕਰਦੇ ਹਾਂ ਕਿ ਜਿਹੜੀ ਇਹ ਚਟਨੀ ਹੈਗੀ, ਗਰੀਬਾਂ ਦੀ ਚਟਨੀ ਕਹੀ ਜਾਂਦੀ, ਤੇ ਸਰੀਰ ਨੂੰ ਅਮੀਰ ਬਣਾਏਗੀ ਹੁਣ ਮੈਨੂੰ ਲੱਗਦਾ ਕਿ ਜਿਹੜੇ ਇਸਤੇਮਾਲ ਕਰਨਗੇ। ਤੁਸੀਂ ਨੁਕਸਾ ਸਾਡੇ ਨਾਲ ਸਾਂਝਾ ਕੀਤਾ, ਨੁਕਤਾ ਸਾਨੂੰ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ। ਔਰ ਫਿਰ ਤੋਂ ਇੱਕ ਵਾਰੀ ਗੱਲ ਕਹਿੰਦੇ ਆ, Haqeeqat TV ਦੇ ਉੱਤੇ ਜਿੰਨੇ ਲੋਕ ਇਸ ਵੀਡੀਓ ਨੂੰ ਦੇਖਦੇ ਆ, ਤੁਸੀਂ ਬਹੁਤ ਪਿਆਰਾ ਪਰਿਵਾਰ ਹੋ ਮੇਰਾ, ਔਰ ਮੈਂ ਹੱਥ ਜੋੜਦਾ, ਜਿਹੜੇ ਨੁਕਤੇ ਦਿੰਦੇ ਇਹਨਾਂ ਨੂੰ ਵਰਤਿਆ ਕਰੋ ਤਾਂ ਜੋ ਤੁਸੀਂ ਕਿਸੇ ਵੀ ਤੁਹਾਨੂੰ ਲਾਈਫ ਦੇ ਵਿੱਚ ਪ੍ਰੋਬਲਮ ਨਾ ਆਵੇ ਆਪਦੀ health ਨੂੰ ਲੈ ਕੇ ਖਾਸ ਕਰਕੇ।
ਜੀ
ਇਹੀ ਸਾਡਾ ਮਿਸ਼ਨ ਆ, ਇਹੀ ਸਾਡਾ ਰੋਲ ਆ, ਪਰਮਾਤਮਾ ਨੇ ਡਿਊਟੀ ਇੱਧਰ ਲਾਈ ਹੈ ਬਸ।
ਜੀ।
ਸੋ ਇਹ ਪੂਰਾ ਹੋ ਗਿਆ ਸਮਝੋ, ਆਨੰਦ ਦੀ ਨੀਂਦ ਆ ਸਾਡੀ ਤਾਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਇਹ ਸਨ ਜੇਡੀ ayurveda ਦੇ ਯੋਧਾ ਸਿੰਘ, ਜਿਹੜੇ ਪ੍ਰਬੰਧਕ ਨੇ ਜੇਡੀ ayurveda ਦੇ, ਔਰ ਉਹਨਾਂ ਨੇ ਦੱਸਿਆ ਸੀ ਕਿਸ ਤਰੀਕੇ ਨਾਲ ਅਸੀਂ ਜਿਹੜੀ ਲਸਣ, ਅਦਰਕ ਔਰ ਪਿਆਜ਼ ਦੀ ਚਟਨੀ ਜੇਕਰ ਅਸੀਂ ਸਵੇਰ ਵੇਲੇ ਚਮਚੇ ਦਾ ਪੁੱਠਾ ਪਾਸਾ ਲੈਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਇਹਦੇ ਕਮਾਲ ਦੇ ਜਿਹੜੇ ਫਾਇਦੇ ਨੇ, ਕਮਾਲ ਦੇ ਜਿਹੜੇ ਅਸੀਂ ਕਹਿ ਲਈਏ ਕਿ ਇਹਨੂੰ ਲਾਭ ਹੈਗੇ ਨੇ ਸਾਡੇ ਸਰੀਰ ਨੂੰ ਜਿਹੜੇ, ਉਹ ਹੋ ਸਕਦੇ ਨੇ। ਪਰ ਮੇਰਾ ਮਸ਼ਵਰਾ, ਮੇਰੀ ਜਿਹੜੀ ਰਾਏ ਹੈਗੀ ਹੈ, ਮੇਰੀ ਜਿਹੜੀ ਚੇਤਾਵਨੀ ਇਸ ਨੂੰ ਕਹਿ ਲਓ, ਇਹੀਓ ਹੈ ਕਿ ਕੋਈ ਵੀ ਨੁਕਸਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਚੰਗੇ vaid, ਹਕੀਮ, ਡਾਕਟਰ ਦੀ ਸਲਾਹ ਤੁਸੀਂ ਜ਼ਰੂਰ ਲੈਣੀ ਹੈ, ਕਿਉਂਕਿ ਬਹੁਤ ਵਾਰ ਹੁੰਦਾ ਹੈ ਬਿਨਾਂ ਕਿਸੇ ਡਾਕਟਰ, ਹਕੀਮ, vaid ਦੀ ਸਲਾਹ ਤੋਂ ਕੁਝ ਵੀ ਨੁਸਖਾ, ਫਾਰਮੂਲਾ ਸ਼ੁਰੂ ਕੀਤਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।